ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖਣ ਦਰਸ਼ਕਾਂ ਦਾ ਸਵਾਗਤ ਹੈ। ਤੇ ਇੱਕ ਵਾਰ ਫਿਰ ਤੋਂ ਬਾਲੀਵੁੱਡ ਐਕਟਰੈਸ ਅਤੇ ਭਾਜਪਾ ਸਾਂਸਦ ਕੰਗਨਾ ਰਣੌਤ, ਜੋ ਹਮੇਸ਼ਾ ਹੀ ਆਪਣੇ ਵਿਵਾਦਿਤ ਬਿਆਨਾਂ ਨੂੰ ਲੈ ਕੇ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ, ਤੇ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਆ ਗਏ ਨੇ, ਕਿਉਂਕਿ ਉਹਨਾਂ ਦੀ ਬਿਆਨਬਾਜ਼ੀ ਹੀ ਕੁਝ ਇਸ ਤਰ੍ਹਾਂ ਦੀ ਹੋਈ ਹੈ। ਜੋ ਕੁਝ ਉਹਨਾਂ ਨੇ ਕਿਹਾ ਹੈ, ਉਸਦਾ ਜੰਮ ਕੇ ਵਿਰੋਧੀ ਧਿਰ ਦੇ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਹੈ, ਜਿਸ ਤੋਂ ਬਾਅਦ ਵਿਰੋਧੀ ਧਿਰ ਦੇ ਨੇਤਾ ਕਾਂਗਰਸ ਤੋਂ ਸੁਰਿੰਦਰ ਰਾਜਪੂਤ ਨੇ, ਉਹ ਜੰਮ ਕੇ ਬਰਸੇ ਨੇ। ਉਹਨਾਂ ਨੇ ਸਿੱਧੇ ਤੌਰ ਤੇ ਇਹ ਗੱਲ ਕਹੀ ਹੈ ਕਿ ਕੰਗਨਾ ਰਣੌਤ ਦੇ ਬਿਆਨ ਜਿਹੜੇ ਨੇ, ਉਹ ਬਿਲਕੁਲ ਜ਼ਹਿਰੀਲੇ ਹੁੰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਕੰਗਨਾ ਰਣੌਤ ਨੂੰ ਤਾਂ ਕੁਝ ਵੀ ਨਹੀਂ ਪਤਾ, ਇਸ ਕਰਕੇ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਤਾਂ ਕਦਮ ਰੱਖਣਾ ਹੀ ਨਹੀਂ ਚਾਹੀਦਾ ਸੀਗਾ। ਤੇ ਦੂਜੀ ਗੱਲ, ਉਹਨਾਂ ਨੂੰ ਅਜਿਹੀ ਬਿਆਨਬਾਜ਼ੀ ਜਿਹੜੀ ਕਰਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਕਦੋਂ ਕੀ ਬੋਲਣਾ ਹੈ। ਤੇ ਸਭ ਤੋਂ ਪਹਿਲਾਂ ਤੁਸੀਂ ਇਹਨਾਂ ਦੇ ਬਿਆਨਾਂ ਨੂੰ ਸੁਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਵਿਰੋਧੀ ਧਿਰ ਦੇ ਨੇਤਾ ਦੇ ਵੱਲੋਂ ਜਿਹੜੇ ਸਵਾਲ ਚੁੱਕੇ ਗਏ ਨੇ, ਕੰਗਨਾ ਉੱਤੇ ਬਰਸੇ ਨੇ। ਤੇ ਉਸ ਤੋਂ ਬਾਅਦ ਅਸੀਂ ਦਿਖਾਵਾਂਗੇ ਕਿ ਕੰਗਨਾ ਰਣੌਤ ਨੇ ਕਿਹੜਾ ਬਿਆਨ ਦਿੱਤਾ ਸੀਗਾ, ਜਿਸ ਨੂੰ ਲੈ ਕੇ ਵਿਰੋਧੀ ਧਿਰ ਜਿਹੜੀ ਹੈ ਉਹ ਬੌਖਲਾਈ ਹੋਈ ਹੈ।
कंगना रानावत के सारे बयान बड़े जहरीले होते हैं। उसे राजनीति की तो समझ है नहीं और उसके साथ वो लगातार जिस तरीके से पंजाब के किसानों को, जो हमारे धरती माँ के पुत्रों को, अन्नदाताओं को आतंकवादी कह सकती है, जो कह सकती है उनकी माताओं और बहनों को कि ये 100-100 रुपए में धरने पे बैठती हैं, ऐसी बेहुदे लोगों के खिलाफ बयानबाजी करके कोई फ़ायदा नहीं है। जिन लोगों को राजनीति की तमीज़ ना हो, जो लोग अपने क्षेत्र में कहें कि मैं नहीं आ सकती हूँ जब प्राकृतिक आपदा हो रही हो, वो चुनाव में, वो क्या नाम, वो फिल्म की शूटिंग कर रही हूँ, ऐसे लोगों के बयान का कोई महत्व नहीं है। ये भारतीय जनता पार्टी है जो ऐसे बेहुदे लोगों को सांसद बनाती है।
ਦੱਸ ਦਈਏ ਕਿ ਜ਼ਿਕਰਯੋਗ ਜਿਹੜੀ ਗੱਲ ਹੈ ਕਿ ਕੰਗਨਾ ਰਣੌਤ ਦਾ ਇਹ ਕੋਈ ਪਹਿਲਾ ਬਿਆਨ ਨਹੀਂ ਹੈ, ਬਲਕਿ ਇਸ ਤੋਂ ਪਹਿਲਾਂ ਵੀ ਉਹ ਕਈ ਤਰ੍ਹਾਂ ਦੇ ਅਜਿਹੇ ਬਿਆਨਬਾਜ਼ੀਆਂ ਕਰ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਪਿਛਲੇ ਮਹੀਨੇ ਹੀ ਕੰਗਨਾ ਨੇ ਗੱਲ ਕਹੀ ਸੀ ਕਿ ਜਿਹੜਾ ਵਿਰੋਧੀ ਧਿਰ ਹੈ, SIR ਨੂੰ ਲੈ ਕੇ ਉਹਨਾਂ ਨੂੰ ਕੋਈ ਸਮੱਸਿਆ ਨਹੀਂ ਹੋਣੀ ਚਾਹੀਦੀ ਹੈ। ਚੋਣ ਕਮਿਸ਼ਨ ਜਿਹੜੀ ਹੈ, ਉਸ ਦੇ ਵੱਲੋਂ ਮਤਦਾਤਾ ਸੂਚੀ ਸੰਸ਼ੋਧਨ ਦੇ ਦੂਜੇ ਚਰਨ ਦੀ ਜਿਹੜੀ ਘੋਸ਼ਣਾ ਤੋਂ ਬਾਅਦ ਕੰਗਨਾ ਨੇ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ SIR ਪ੍ਰਕਿਰਿਆ ਦੇ ਨਾਲ ਨਕਲੀ ਜਿਹੜੇ ਮਤਦਾਤਾ ਨੇ, ਘੁਸਪੈਠੀਏ ਤੇ ਵੋਟਰ ਕਾਰਡ ਵੇਚਣ ਵਾਲਿਆਂ ਦੀ ਪਹਿਚਾਣ ਹੋਵੇਗੀ, ਜਿਸ ਤੋਂ ਬਾਅਦ ਲੋਕਤਾਂਤਰਿਕ ਵਿਵਸਥਾ ਜਿਹੜੀ ਉਹ ਹੋਰ ਵੀ ਜ਼ਿਆਦਾ ਮਜ਼ਬੂਤ ਹੋਵੇਗੀ। ਬਿਆਨ ਦੇ ਦੌਰਾਨ ਕੰਗਨਾ ਨੇ ਪਾਕਿਸਤਾਨ ਤੇ ਵੀ ਜੰਮ ਕੇ ਤਿੱਖੇ ਵਾਰ ਕੀਤੇ ਸੀਗੇ ਅਤੇ ਰਾਮ ਮੰਦਿਰ ਦੇ ਝੰਡਾ ਲਹਿਰਾਉਣ ਨੂੰ ਲੈ ਕੇ ਵੀ MEA ਦੇ ਜਵਾਬ ਤੇ ਟਿੱਪਣੀ ਕਰਦੇ ਹੋਏ ਕਿਹਾ ਸੀਗਾ ਕਿ ਪਾਕਿਸਤਾਨ ਜਿਹੜਾ ਹੈ ਉਹ ਭੀਖ ਦਾ ਕਟੋਰਾ ਬਣ ਚੁੱਕਿਆ ਹੈ ਅਤੇ ਭਾਰਤ ਦੇ ਆਂਤਰਿਕ ਮਾਮਲਿਆਂ ਤੇ ਸਵਾਲ ਚੱਕਣ ਦਾ ਕੋਈ ਅਧਿਕਾਰ ਨਹੀਂ ਰੱਖਦਾ ਹੈ। ਤੋਂ ਬਾਅਦ ਕੰਗਨਾ ਫਿਰ ਤੋਂ ਸੁਰਖੀਆਂ ਦੇ ਵਿੱਚ ਬਣ ਚੁੱਕੀ ਹੈ ਆਪਣੇ ਬਿਆਨ ਨੂੰ ਲੈ ਕੇ।